ਡੇਰਾ ਬਾਬਾ ਬੰਨਾ ਰਾਮ ਜੀ ਓਟਰਾ ਬੰਗਾਲੀਪੁਰ ਤੋਂ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ। ਭਾਜੀ ਭਾਈ ਦੂਜੇ ਦੇ ਕੋਲੇ ਬੋ- ਦੂਜੀਆਂ ਬੋਤਲਾਂ ਲੈ ਲਓ, ਉਹ ਚੋਂ ਬੋਤਲ ਕਢਾ ਦੂਈਆਂ। ਕਰੋ ਦਰਸ਼ਨ ਸਾਧ ਸੰਗਤ ਜੀ। ਸਾਡੇ ਡਾਕਟਰ ਤਜਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਤੇ ਸਮੂਹ ਨਗਰ ਨਿਵਾਸੀਆਂ ਦਾ। ਅਜੇ ਵਾਲੋ ਲਾਈਵ ਚੱਲਣ ਦਿਆ। ਏ ਕੀ ਹੋਇਆ? ਉਦਾਂ ਉਡਾ ਦੇ। ਹੈਲੋ, ਇੱਦਾਂ ਨਾ ਸਿੱਟੋ ਯਾਰ, ਉਦਾਂ ਉਡਾ ਦੋ। ਭਾਜੀ ਦਾ ਫੜੋ ਉਹਨੂੰ, ਹੁਣ ਲਾਈਵ ਚੱਲਦਾ। ਡਾਕਟਰ ਜੀ, ਡਾਕਟਰ ਦੀ ਡਾਕਟਰ ਦੱਸੀ ਮੈਂ ਕਰੋ ਦਰਸ਼ਨ। ਧੰਨਵਾਦ ਡਾਕਟਰ ਲੰਬੜਦਾਰ ਸਾਹਿਬ ਬਹੁਤ ਹੀ।
ਪਿੰਡ ਸਰੀਪੁਰ ਸਾਡੇ ਡਾਕਟਰ ਡਾਕਟਰ ਤਜਿੰਦਰ ਸਿੰਘ ਜੀ ਰਾਜਾ, ਜਿਨ੍ਹਾਂ ਦਾ ਪਿੰਡ ਜਲੋਟੇ ਵਿੱਚ ਜੀ ਡਾਕਟਰ ਸਾਹਿਬ ਬਹੁਤ ਸਾਡੇ ਸੇਵਾਦਾਰ ਪੱਕੇ ਹਨ।
ਬੋਲ ਬੋਲ ਬੋਲ। ਲੰਬੜਦਾਰ ਸਾਹਿਬ ਲਾਈਵ ਚੱਲਦਾ ਲਾਈਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਪਰ ਰੱਖ, ਉੱਪਰ ਰੱਖ, ਉੱਪਰ ਰੱਖ, ਉੱਪਰ।
ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਸੰਗਤਾਂ ਪਿੰਡ ਜਲੋਟੇ ਦੀਆਂ ਬੜੀ ਸ਼ਰਧਾ ਦੇ ਨਾਲ ਗੱਡੀ ਪੂਰੀ ਦੋ ਟਰਾਲੀਆਂ ਭਰੀਆਂ ਹੋਈਆਂ ਨੇ।
ਉਹ ਬੋਤਲ ਕੋਈ ਦੂਜੀ
ਇਹ ਉਧਰ ਜੇਬ ਚ
ਦੂਜੀ ਬੋਲ ਮੁੰਡੇ ਨੇ ਚਲੋ ਕੋਈ ਗੱਲ ਚੱਲਦਾ ਹੀ ਆ।
ਹੈ।
ਫੜਾ ਕੱਢ ਮਾਰੇ ਮੁੰਡੇ ਦਵਾਂ। ਮੁੰਡੇ ਮੁੰਡੇ ਦੇ
ਬਸ ਬਾਈ ਹੁਣ ਨਾ ਗੱਡੀ ਗਲੀ ਛੋਟੀ ਬਹੁਤ ਹੈ, ਪਿੱਛੇ ਰੱਖ ਭੱਟੀ ਪਿੰਡ ਖੜੇ ਹੋ ਜਾਵਾਂਗੇ, ਨਾਲ ਹੀ ਆ ਗਿਆ ਭੱਟੀ ਪਿੰਡ।
ਆ ਆ- ਜੁੜਿਆ ਕੋਈ ਨਾਲ?
ਇਹ ਤੈਨੂੰ ਪਤਾ ਹੋਣਾ ਕਿੱਥੋਂ ਜੁੜਦਾ ਤੇ
ਉੱਤੇ ਮੈਨੂੰ ਦੀਦਾ ਨਹੀਂ ਐਨਕਾਂ ਰਾਹੀਂ।
ਕਾਹਨੂੰ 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 ਸੱਟਾਂ ਲਾਉਣੀਆਂ।
ਕਰਾ ਕਰਾ ਤੂੰ ਦਰਸ਼ਨ ਕਰਾ ਤੂੰ ਟਰਾਲੀ ਉੱਤੇ ਰੱਖ ਕੇ ਬੰਦਿਆਂ ਨੂੰ ਰੱਖ ਤੂੰ। ਆ ਦਰਸ਼ਨ ਕਰਾ ਸਾਰਿਆਂ ਨੂੰ, ਕਰਾ ਕਰਾ ਦਰਸ਼ਨ।
ਕਰੋ ਦਰਸ਼ਨ ਜੀ ਸੰਗਤਾਂ ਦੇ।
ਨਾਲ ਬੋਲੋ ਵੀ ਕਿੱਥੋਂ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਪਿਆਰੇ ਭਗਤ ਪਿੰਡ ਸਰੀਪੁਰ ਤੋਂ ਹੁੰਦੇ ਹੋਏ ਭੱਟੀਆਂ ਨੂੰ,
ਭੱਟੀ ਪਿੰਡ।
ਭੱਟੀ ਪਿੰਡ ਦੇ ਲਾਗੇ ਛਾਗੇ ਪਹੁੰਚ ਗਏ ਆ। ਸੰਗਤਾਂ ਦਾ ਠਾਠਾ ਮਾਰਦਾ ਹੋਇਆ ਦਰਿਆ, ਬੜਾ ਮਨ ਖੁਸ਼ ਹੁੰਦਾ ਹੈ ਜਦੋਂ ਸੰਗਤਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਓਟ ਤੇ ਆਸਰਾ ਲੈ ਕੇ ਉਹਨਾਂ ਦੇ ਗੁਣਗਾਨ ਕਰਦੀ ਹੈ। ਸੰਗਤਾਂ ਦਾ ਮਾਰਦਾ ਠਾਠਾਂ ਭਰਿਆ ਰੋੜੇ ਰਾੜੇ ਹੋਣੇ ਬਸ।
ਟੈਨਸ਼ਨ ਨਾ ਲੈ।
ਉਹ ਵਾਹਿਗੁਰੂ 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 ਵਾਹਿਗੁਰੂ।
ਤੂੰ ਚਾ- ਤੂੰ ਯਾਦ ਕਰਾ ਸਾਰਿਆਂ ਨੂੰ।
ਵਾਹਿਗੁਰੂ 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 ਵਾਹਿਗੁਰੂ। ਬਸ ਇੱਥੇ ਲਾ ਦੇ ਹੁਣ। ਬਸ। ਅਰੇ ਦੇਖ ਹੋਇਆ ਕੋਈ ਜੁੜਿਆ?
ਜੁੜੇ ਆ ਨਾਲ ਕਾਫੀ ਚੱਲਣ ਦੇ ਉਹਨਾਂ। ਸਾਧ ਸੰਗਤ ਜੀ, ਆ ਜਾ ਹੁਣ ਅੰਦਰ, ਅੱਗੇ ਆ ਜਾ, ਇੱਥੇ ਰਹਿਣ ਦੇ ਨੂੰ ਆ ਜਾ, ਲਾਤਾ ਲੋਗ। ਕਰੋ ਦਰਸ਼ਨ ਸਾਧ ਸੰਗਤ ਜੀ। ਡੇਰਾ ਬਾਬਾ ਬੰਨਾ ਰਾਮ ਜੀ ਓਡਰਾ ਤੋਂ ਹੁੰਦੇ ਹੋਏ ਸਰੀਂਪੁਰ, ਸਰੀਂਪੁਰ ਤੋਂ ਭੱਟੀ ਦਾ ਪਿੰਡ। ਅੱਜ ਦਾ ਜੋ ਨਗਰ ਕੀਰਤਨ ਆਰੰਭਤਾ ਸ਼ੁਰੂ ਹੋਈ ਤੇ ਪਿੱਛੇ ਹੀ ਧੰਨ ਧੰਨ ਡੇਰਾ ਬਾਬਾ ਬੰਨਾ ਰਾਮ ਜੀ ਓਡਰਾ ਤੋਂ ਹੁੰਦਾ ਹੋਇਆ ਪਿੰਡ ਜਲੋਟਾ, ਜਲੋਟਾ ਤੋਂ ਬਲੱਗਣ। ਲੰਗਰ ਛਕੋ ਜੀ, ਲੰਗਰ ਲੰਗਰ ਚੱਲ ਰਿਹਾ ਜੀ।
ਲਾ ਫੜ।
ਇਹ ਸਾਡੇ ਪਰਮਜੀਤ ਸਿੰਘ ਤਕੀਪੁਰੀਆ। ਸਾਧ ਸੰਗਤ ਜੀ, ਚਾਹ ਤਾਂ ਹੁਣ ਪੀਣੀ ਉੱਤੋਂ ਦੀ, ਕੌਫੀ ਇਹਦੇ ਟਟੋ ਇਹਦੇ ਉੱਤੋਂ ਦੀ। ਇਹ ਪਰਮਜੀਤ ਨਹੀਂ ਮੇਰਾ ਪੁੱਤਰ, ਮੈਨੂੰ ਵੀ ਦੇ ਕੱਪ। ਨਾਲ ਜੁੜੇ ਹੋਏ ਭਾਜੀ ਕਾਫੀ। ਹੈਲੋ।